ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤ ਜੈ। ਭਾਰਤ ਮਾਤਾ।
ਆਪਣੇ ਬਾਪ ਹੰਸ ਰਾਜ ਹੰਸ ਦੀ ਚੋਣ ਮੁਹਿੰਮ ਤੇਜ਼ ਕਰਨ ਲਈ ਉਹਨਾਂ ਦੇ ਬੇਟੇ ਯੁਵਰਾਜ ਹੰਸ ਬਾਘਾ ਪੁਰਾਣਾ ਦੀਆਂ ਝੁੱਗੀਆਂ ਝੋਪੜੀਆਂ 'ਚ ਗਏ, ਜਿੱਥੇ ਝੁੱਗੀਆਂ ਝੋਪੜੀਆਂ ਵਾਲਿਆਂ ਨੇ ਆਪਣੇ ਦੁੱਖ ਸਾਂਝੇ ਕੀਤੇ। ਯੁਵਰਾਜ ਹੰਸ ਨੇ ਕਿਹਾ ਕਿ ਸਾਡਾ ਪਰਿਵਾਰ ਮਜ਼ਦੂਰ ਪਰਿਵਾਰ ਚੋਂ ਨਿਕਲਿਆ ਹੋਇਆ ਹੈ, ਸਾਨੂੰ ਮਜ਼ਦੂਰ ਦੀ ਹਰੇਕ ਮੁਸ਼ਕਲ ਦਾ ਪਤਾ ਹੈ, ਪਰੰਤੂ ਜਦੋਂ ਮੈਂ ਅੱਜ ਇਹਨਾਂ ਦਾ ਹਾਲ ਵੇਖਿਆ ਤਾਂ ਮੇਰਾ ਦਿਲ ਪਸੀਜ ਗਿਆ। ਜੇ ਪਰਮਾਤਮਾ ਨੇ ਸਾਨੂੰ ਜਿੱਤ ਬਖਸ਼ੀ ਤਾਂ ਅਸੀਂ ਸਰਕਾਰ ਕੋਲੇ ਇਹਨਾਂ ਦਾ ਮੁੱਦਾ ਜ਼ਰੂਰ ਚੁੱਕਾਂਗੇ, ਤਾਂ ਜੋ ਇਹਨਾਂ ਬੱਚਿਆਂ ਦਾ ਭਵਿੱਖ ਨਿਖਾਰਿਆ ਜਾ ਸਕੇ। ਇਸ ਮੌਕੇ ਉਹਨਾਂ ਝੁੱਗੀਆਂ ਝੋਪੜੀਆਂ ਵਾਲਿਆਂ ਨਾਲ ਬੈਠ ਕੇ ਰੋਟੀ ਖਾਧੀ ਅਤੇ ਕਿਹਾ ਕਿ ਮਾਂ ਦੇ ਹੱਥ ਦੀਆਂ ਰੋਟੀਆਂ ਦਾ ਕੋਈ ਮੁੱਲ ਨਹੀਂ ਮੋੜ ਸਕਦਾ। ਇਹਨਾਂ ਰੋਟੀਆਂ ਵਿੱਚੋਂ ਮਜ਼ਦੂਰ ਦੇ ਮੁੜਕੇ ਦੀ ਖੁਸ਼ਬੂ ਆਉਂਦੀ ਹੈ। ਇੱਕ ਮਜ਼ਦੂਰ ਹੀ ਇੱਕ ਵਿਕਸਿਤ ਦੇਸ਼ ਬਣਾਉਣ ਵਿੱਚ ਆਪਣੀ ਅਹਿਮ ਭੂਮਿਕਾ ਅਦਾ ਕਰ ਸਕਦਾ ਹੈ।
ਤੁਸੀਂ ਅੱਜ ਗਰੀਬ ਮਜ਼ਦੂਰ ਬਸਤੀਆਂ ਚ ਆਇਆ, ਕੀ ਕਹਿਣਾ ਚਾਹੁੰਦੇ ਇਹਦੇ ਬਾਬਤ?
ਮੈਂ ਬਸ ਅ, ਦੇਖ ਕੇ ਮੈਨੂੰ ਅੱਛਾ ਨਹੀਂ ਲੱਗ ਰਿਹਾ ਜਿੱਦਾਂ ਦੀਆਂ ਪ੍ਰੋਬਲਮਸ ਚੋਂ ਨਿਕਲ ਰਹੇ ਆ ਲੋਕ। ਇਹਨਾਂ ਨੇ ਮੈਨੂੰ ਦੱਸਿਆ ਕਿ ਇੱਥੇ ਪਾਣੀ ਦੀ ਵੀ ਬਹੁਤ ਸਮੱਸਿਆ ਹੈ। ਉੱਨੀ ਸੌ ਇਕਹੱਤਰ ਦੇ ਲੋਕ ਇੱਥੇ ਬੈਠੇ ਆ ਔਰ ਹਾਲੇ ਤੱਕ ਇਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਤੇ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਜਦੋਂ ਵੀ ਅਸੀਂ ਜਿੱਤਦੇ ਹਾਂ ਔਰ ਇਹਨਾਂ ਦੀਆਂ ਸਾਰੀਆਂ ਜੋ ਪ੍ਰੋਬਲਮਸ ਆ ਉਹਨਾਂ ਨੂੰ ਹੱਲ ਕੀਤਾ ਜਾਵੇ। ਵੱਡੀ ਪ੍ਰੋਬਲਮ ਐਜੂਕੇਸ਼ਨ ਦੀ ਹੈ। ਐਜੂਕੇਸ਼ਨ ਦੀ ਪ੍ਰੋਬਲਮ ਸਾਨੂੰ ਹੱਲ ਕਰਨੀ ਚਾਹੀਦੀ। ਉਹ ਤਾਂ ਬੇਸਿਕ ਨੀਡ ਹੈ ਹਰ ਬੰਦੇ ਦੀ, ਐਜੂਕੇਸ਼ਨ ਪ੍ਰਾਪਤ ਕਰਨਾ। ਐਜੂਕੇਸ਼ਨ ਔਰ ਇਹਨਾਂ ਲੋਕਾਂ ਦਾ ਜਿੱਦਾਂ ਇਹ ਰਹਿ ਰਹੇ ਆ, ਇਹ ਮੈਨੂੰ ਵੀ ਬਹੁਤ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੈਨੂੰ ਕਿੱਦਾਂ ਦਾ ਫੀਲ ਹੋ ਰਿਹਾ। ਮੈਂ ਚਾਹੁੰਦਾ ਕਿ ਇਹ ਲੋਕ ਸਾਰਿਆਂ ਦਾ ਅੱਛਾ ਅੱਛਾ ਹੋਵੇ, ਜੋ ਇਹਨਾਂ ਦੀਆਂ ਸਮੱਸਿਆਵਾਂ ਉਹਨਾਂ ਨੂੰ ਚੰਗੀ ਤਰ੍ਹਾਂ ਸੁਣਿਆ ਜਾਵੇ। ਹੁਣ ਮੈਂ ਬੜੇ ਧਿਆਨ ਨਾਲ ਜਿਹੜੀਆਂ ਵੀ ਚੀਜ਼ਾਂ ਸੁਣੀਆਂ, ਮੈਨੂੰ ਆਪ ਨੂੰ ਇਦਾਂ ਲੱਗ ਰਿਹਾ ਕਿ ਜੇ ਮੈਨੂੰ ਰਹਿਣਾ ਪਵੇ ਇੱਥੇ ਤਾਂ ਕਿੰਨਾ ਮੁਸ਼ਕਿਲ ਹੈ ਰਹਿਣਾ। ਜਿਹੜੀਆਂ ਬੇਸਿਕ ਰਾਈਟਸ ਆ ਉਹ ਵੀ ਨਹੀਂ ਹੈਗੇ ਇਹਨਾਂ ਕੋਲ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਬੱਚਿਆਂ ਦੇ ਫਿਊਚਰ ਵਾਸਤੇ ਇੱਥੇ ਇੱਕ ਐਜੂਕੇਸ਼ਨ ਦਾ ਅਦਾਰਾ ਖੋਲ੍ਹਿਆ ਜਾਵੇ, ਖਾਸ ਕਰ ਇਹਨਾਂ ਬੱਚਿਆਂ ਵਾਸਤੇ ਐਜੂਕੇਸ਼ਨ ਫ੍ਰੀ ਹੋਵੇ। ਇਹਨਾਂ ਨੂੰ ਆਤਮ ਨਿਰਭਰ ਬਣਾਉਣਾ ਚਾਹੁੰਦਾ ਮੈਂ। ਮੈਂ ਇਹਨਾਂ ਨੂੰ ਇਹ ਨਹੀਂ ਚਾਹੁੰਦਾ ਕਿ ਜਦੋਂ ਕੋਈ ਵੀ ਵੋਟ ਲੈਣਾ ਹੋਵੇ ਤਾਂ ਸਿਰਫ ਇਹਨਾਂ ਨੂੰ ਬਿਜਲੀ ਦੇ ਲਾਰੇ ਜਾਂ ਦੂਜੇ ਹੋਰ ਕੋਈ ਬਿਨਾਂ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਹੈਗਾ ਉਹ ਲਾਰੇ ਲਾ ਕੇ ਚੱਲ ਜਾਵੇ। ਬੇਸਿਕ ਨੀਡ ਜਿਹੜੀ ਐਜੂਕੇਸ਼ਨ ਹੈ ਔਰ ਇਹਨਾਂ ਦਾ ਰਹਿਣ ਸਹਿਣ ਠੀਕ ਕਰਨਾ ਮੇਰਾ ਜਿਹੜਾ ਮੇਨ ਮੋਟਿਵ ਹੈ।
ਅੱਜ ਮਜ਼ਦੂਰਾਂ ਦੇ ਘਰ ਦੀ ਰੋਟੀ ਖਾਧੀ ਹੈ, ਕੀ ਮਹਿਸੂਸ ਕੀਤਾ ਹੈ?
ਮੈਂ ਬਚਪਨ ਤੋਂ ਹੀ ਮਜ਼ਦੂਰਾਂ ਦੇ ਘਰ ਦੀ ਰੋਟੀ ਖਾਧੀ ਹੈ। ਮੇਰੇ ਡੈਡ ਇੱਕ, ਮੇਰੇ ਫਾਦਰ ਸਾਹਿਬ, ਮੇਰੇ ਦਾਦਾ ਜੀ, ਮੇਰੇ ਦਾਦਾ ਜੀ ਖੁਦ ਮਜ਼ਦੂਰ ਸੀਗੇ ਔਰ ਮੇਰੇ ਡੈਡ ਨੇ ਵੀ ਸਾਰੀ ਜ਼ਿੰਦਗੀ ਬਹੁਤ ਮਜ਼ਦੂਰੀ ਕੀਤੀ ਹੈ ਤੇ ਮੈਂ ਇਸ ਸਵਾਦ ਨਾਲ ਬਹੁਤ ਚਿਰ ਦਾ ਵਾਕਿਫ ਹਾਂ ਔਰ ਸ਼ੁਰੂ ਤੋਂ ਬਚਪਨ ਤੋਂ ਅਸੀਂ ਮਜ਼ਦੂਰਾਂ ਦੀ ਰੋਟੀ ਖਾ ਰਹੇ ਹਾਂ ਔਰ ਇਹ ਮੇਰੇ ਲਈ ਕੋਈ ਨਵੀਂ ਗੱਲ ਨਹੀਂ ਹੈ।
ਹਾਂਜੀ। ਹਾਂ। ਹਾਂਜੀ। ਅੱਛਾ ਜੀ।
ਹਾਲਾਂਕਿ ਇਹਨਾਂ ਨੂੰ ਇਹਨਾਂ 'ਚ ਬੈਠ ਕੇ ਰੋਟੀ ਖਾਣੀ ਇਹ ਖੁਸ਼ਕਿਸਮਤੀ ਆ, ਕਿਉਂਕਿ ਕਈ ਕਈ ਵਾਰੀ ਅਸੀਂ ਆਪਣੇ ਕੰਮਾਂ 'ਚ ਇੰਨੇ ਬਿਜ਼ੀ ਹਾਂ, ਸਾਨੂੰ ਨਹੀਂ ਪਤਾ ਕਿ ਕੀ ਕੁਝ ਹੋ ਰਿਹਾ।
ਹਾਂਜੀ।
ਪਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਸਾਰੇ ਲੋਕਾਂ ਦਾ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਸਾਨੂੰ, ਘਰੇ ਬੁਲਾ ਕੇ ਰੋਟੀ ਖਿਲਾਈ ਹੈ। ਤੇ ਮੈਂ ਵੀ ਚਾਹੂੰਗਾ ਕਿ ਜਿੱਦਣ ਅਸੀਂ ਜਿੱਤੀਏ, ਇਹਨਾਂ ਨੂੰ ਅਸੀਂ
ਇਹਨਾਂ ਦੀ ਰੋਟੀ ਦਾ ਮੁੱਲ ਕਿਵੇਂ ਮੋੜੋਗੇ?
ਰੋਟੀ ਦਾ ਮੁੱਲ ਕੋਈ ਮੋੜ ਨਹੀਂ ਸਕਦਾ।
ਹਾਂਜੀ।
ਰੋਟੀ ਦਾ ਮੁੱਲ ਕਦੀ ਮੋੜਿਆ ਨਹੀਂ ਜਾ ਸਕਦਾ।
ਹਾਂਜੀ।
ਰੋਟੀ 'ਚ ਰੋਟੀ ਦੀ ਭਾਵਨਾ ਦਾ ਮੁੱਲ ਮੋੜਿਆ ਨਹੀਂ ਜਾ ਸਕਦਾ।
ਹੂੰ।
ਰੋਟੀ ਖਰੀਦ ਕੇ ਨਹੀਂ ਮਿਲਦੀ, ਇਹ ਪਿਆਰ ਨਾਲ ਮਿਲੀ ਹੋਈ ਰੋਟੀ ਹੈ।
ਹਾਂਜੀ। ਹਾਂਜੀ।
ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨਾ ਇਹਨਾਂ ਨੇ ਸਾਨੂੰ ਪਿਆਰ ਦਿੱਤਾ, ਅਸੀਂ ਵੀ ਇਹਨਾਂ ਨੂੰ ਇੰਨਾ ਪਿਆਰ ਦਈਏ।